ਵਾਲਿਆਂ ਨੂੰ ਮੁਬਾਰਕਾਂ ਨੇ ਅੱਜ ਸਾਰਾ ਜਿਹੜਾ ਜ਼ਿਲ੍ਹਾ ਹੈ ਉਹ ਸਾਰਾ ਬਟਾਲੇ ਇਕੱਤਰ ਹੋਇਆ ਹੈ ਇਹ ਤੁਹਾਡਾ ਸਾਰਿਆਂ ਦਾ ਪਿਆਰ ਹੈ ਕਿਉਂਕਿ ਬਟਾਲਾ ਤਾਂ ਡਿਸਾਈਡ ਕੀਤਾ ਸੀ ਵੀ ਫਤੇਗੜ ਚੂੜੀਆਂ ਵੀ ਡੇਰਾ ਬਾਬਾ ਨਾਨਕ ਵੀ ਗਰਦਾਸਪੁਰ ਵੀ ਇੱਕ ਸਾਨੂੰ ਸੈਂਟਰ ਪਲੇਸ ਬਣਦਾ ਸੀ ਜਿਹਦੇ ਕਰਕੇ ਆਪਾਂ ਜਿਹੜਾ ਬਟਾਲੇ ਨੂੰ ਚੇਸ ਕਰਦਾ ਨਹੀਂ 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 ਵੇਖੋ ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ ਸਾਰਾ ਪਰਿਵਾਰ ਆ ਸਾਡਾ ਔਰ ਮੈਂ ਰੇਲੀਆਂ ਸਾਨੂੰ ਲੋਕ ਸਭਾ ਦੇ ਵਿੱਚ ਵੀ ਲੋਕਾਂ ਨੇ ਆਪਣੇ ਵੱਲੋਂ ਉਹਨਾਂ ਨੇ ਹਾਜ਼ਰੀ ਪੂਰੀ ਭਰੀ ਸਾਡੇ ਨਾਲ ਬਾਕੀ ਮਕੱਦਰ ਹੈ ਕਿਸਮਤ ਹੈ ਕਿ ਹੁਣ ਜਿਸ ਤਰ੍ਹਾਂ ਪੰਚਾਇਤਾਂ ਨੂੰ ਅੱਜ ਸੋਹਜਵਾਦ ਚੁਕਾ ਦਿੱਤੇ ਜਾਏਗੀ ਕੱਲ ਤੋਂ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਜਾਣਗੇ ਤੁਹਾਡਾ ਵੀ ਜਿਹੜਾ ਰੁਝਾਨ ਹੈ ਇਧਰਲੇ ਪਾਸੇ ਆ ਰਿਹਾ ਹੈ ਇਹਦੇ ਵਿੱਚ ਇੱਕ ਚੀਜ਼ ਆ ਲੋਕਾਂ ਨੇ ਸਰਪੰਚ ਚੁਣ ਲਏ ਜੀ ਸਾਡੀ ਜ਼ਿੰਮੇਵਾਰੀ ਕੱਟ ਗਈ ਕਿਉਂਕਿ ਹੁਣ ਸਾਡੇ ਕੋ ਜਿਹੜਾ 90 90% ਲੋ ਜਿਹੜਾ ਕੰਮ ਨੇ ਉਹ ਸਾਡੇ ਪਿੰਡਾਂ ਦੇ ਮੋਹਤਵਾਰਾਂ ਨੇ ਆਪਣੀ ਜ਼ਿੰਮੇਵਾਰੀ ਨਾਲ ਸਾਂਭ ਲੈਣਾ 10% ਕੰਮ ਆ ਜਿਹੜਾ ਉਹ ਸਾਡੇ ਕੋ ਜਿਹੜਾ ਆਉਣਾ ਜਿਹੜਾ ਨਹੀਂ ਪਿੰਡ ਲੈਵਲ ਤੇ ਹੋ ਸਕਦਾ ਸੋ ਇਤਨਾ ਹੀ ਹੁਣ ਆਉਣ ਵਾਲੇ ਸਮੇਂ ਨੂੰ ਆਪਾਂ ਕਾਰਪੋਰੇਸ਼ਨ ਦੇ ਵਿੱਚ ਵੀ ਆਪਾਂ ਜਿੱਥੇ ਜਿੱਥੇ ਇਲੈਕਸ਼ਨਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਤਗੜੇ ਹੋ ਕੇ ਸਰਕਾਰ ਤੁਹਾਡੀ ਆਪਣੀ ਆ ਸਾਨੂੰ ਸਾਥ ਦਿਓ ਅਸੀਂ ਆਪਣੇ ਮੇਅਰ ਬਣਾਈਏ ਤਾਂ ਜੋ ਕਿ ਤੁਹਾਡੇ ਜਿਹੜੇ ਹਲਕਿਆਂ ਦੇ ਕੰਮ ਕਰ ਸਕੀਆ ਤੁਹਾਨੂੰ ਸੁਝਾਵਾ ਮਿਲੀਆਂ ਕੀ ਕਹਿਣਾ ਚਾਹੋਗੇ ਦੇ ਬਾਅਦ ਦੇਖੋ ਜੀ ਮੈਂ ਤੇ ਇੱਕੋ ਗੱਲ ਕਹੂੰਗਾ ਵੀ ਪਹਿਲਾਂ ਤੇ ਮੰਨਦੇ ਕੋਈ ਨਹੀਂ ਸੀ ਕੱਲ ਸਭ ਕੁਝ ਜੀ ਕਬੂਲ ਕਰ ਗਏ ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਕਬੂਲ ਕਰਨਾ ਇਹ ਪਹਿਲੇ ਦਿਨ ਹੀ ਕਰ ਲੈਂਦੇ ਅੱਜ ਸਭ ਕੁਝ ਗਵਾ ਕੇ ਕਬੂਲ ਕੀਤਾ ਤੇ ਕੀ ਕੀਤਾ ਅੰਗ ਤੱਕ ਪਾਟੇ ਮੰਨ ਗਏ ਵੀ ਹਾਂ ਸਾਨੂੰ ਸਭ ਪਤਾ ਸੋ ਕਹਿਣ ਦਾ ਭਾਵ ਹੈ ਤੇ ਦੇਖੋ ਮੈਂ ਤੇ ਇਹਦੇ ਬਾਰੇ ਤੇ ਮੇਰੇ ਤੋਂ ਕੋਈ ਸ਼ਬਦ ਹੀ ਨਹੀਂ ਜੀ ਮੈਂ 126755 ਨੂੰ 230855 ਨੂੰ ਟੋਟਲ ਜਿਹੜੇ ਉਹ 8475505 ਜਿਹੜੇ ਆ ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ ਸੌ ਚੁੱਕ ਸਵਾਗਤ ਜਿਹੜਾ ਸੌ ਜਿਹੜੀ ਚੁਕਾਈ ਗਈ ਸਬਦਾਨ ਦੀ 100 ਇਤੋਂ ਬਾਅਦ ਸਰਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ ਔਰ ਜਿੰਨੇ ਚੁਣੇ ਗਏ ਸਰਪੰਚ ਪੰਚ ਸੀਗੇ ਸਾਰੇ ਹਾਜ਼ਰ ਸੀਗੇ ਸਾਰੇ ਆਏ ਔਰ ਬੜਾ ਸਾਦਿਆਂ ਚ ਉਤਸ਼ਾਹ ਸੀਗਾ ਸਾਦਿਆਂ ਨੇ ਇੱਕ ਕਮਿਟਮੈਂਟ ਕੀਤੀ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ ਔਰ ਰੰਗਲਾ ਪੰਜਾਬ ਪੰਜਾਬ ਦੀ 70% ਬਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ ਜੇ ਪਿੰਡ ਸਾਡੇ ਸਾਫ਼ ਸੁਥਰੇ ਤੇ ਸੋਹਣੇ ਹੋਗੇ ਰੰਗਲੇ ਹੋ ਗਏ ਤੇ ਸਮਲੋ ਪੰਜਾਬ ਜਿਹੜਾ ਰੰਗਲਾ ਬਣ ਜੂ ਇਹ ਅਸੀਂ ਜਿਹੜਾ ਅੱਜ ਕਸਮ ਖਾਦੀ ਆ ਸਾਦੇ ਜਾਣਿਆਂ ਔਰ ਮੈਨੂੰ ਪੂਰਨ ਆਸ ਹੈ ਕਿ ਹਰਕਾਂ ਬਹੁਤ ਸਾਰੇ ਸਾਡੇ ਸਤਪੰਚ ਪੰਚ ਸਾ ਖਾਸ ਤੌਰ ਤੇ ਸਾਡੀਆਂ ਲੇਡੀਜ਼ ਸਾਡੀਆਂ ਮਾਵਾਂ ਭੈਣਾਂ ਪੜ੍ਹਿਆ ਲਿਖਿਆ ਉਹ ਚੁਣਿਆ ਗਈ ਹੈ ਜਿਹੜਾ ਵੀ ਬੰਦਾ ਪੜ੍ਹਿਆ ਲਿਖਿਆ ਹੁੰਦਾ ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਮਤਲਬ ਉਹਦੇ ਇਤਸ਼ਾ ਹੁੰਦਾ ਬੜੇ ਚੰਗੇ ਢੰਗ ਨਾਲ ਉਹ ਵਿਕਾਸ ਜਿਹੜਾ ਕਰਦਾ ਹੈ ਸੋ ਜਿੱਦਾਂ ਤੇ ਪੰਜ ਪੰਜ ਚੁਣੇ ਗਿਆ ਲਾਜ਼ਮੀ ਗਰਦਾਸ ਪੁੱਜ ਦੇ ਦਾ ਬਹੁਤ ਵਕਾਫ ਸੈਮੀਨਾਰ ਲਾਉਣ ਦੀ ਗੱਲ ਕਹੀ ਜੀ ਪੜਾਉਣ ਦੀ ਗੱਲ ਮੈਂ ਇਹਨਾਂ ਨੂੰ ਕਿਹਾ ਡੀਸੀ ਸਾਹਿਬ ਨੂੰ ਕਿ ਬਲਾਕ ਲੈਵਲ ਤੇ ਸੈਮੀਨਾਰ ਕਰਾਏ ਜਾਣ ਪੰਚਾਇਤ ਤੇ ਸਰਪੰਚਾਂ ਨੂੰ ਕੇਂਦਰ ਦੀਆਂ ਪੰਜਾਬ ਦੀਆਂ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਾਂ ਹਨ ਉਹਨਾਂ ਦੇ ਬਾਰੇ ਦੱਸਿਆ ਜਾਵੇ ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ ਇਖਤਿਆਰ ਨੇ ਕੀ ਉਹਨਾਂ ਨੂੰ ਹੱਕ ਹੈ ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਆ ਕਿੱਦਾਂ ਚਲਾਉਣੀ ਆ ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਆ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਧੱਕਾ ਹੈ ਬਹੁਤ ਸਾਰੇ ਪੰਚਾਂ ਸਪੰਚਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ ਉਹਨਾਂ ਨੇ ਕਿੱਦਾਂ ਕੰਮ ਕਰਦੋ ਸੋ ਮੈਂ ਡੀ ਸਾਹਿਬ ਨੂੰ ਕਹਿੰਦਾ ਡੀ ਡੀ ਪੀਓ ਸਾਹਿਬ ਨੂੰ ਕਹਿੰਦਾ ਸਾਡੇ ਮੈਕਪੇਲ ਨੂੰ ਅਸੀਂ ਅੰਬਸਾ ਚੀਬ ਲਵਾ ਦੇ ਸਮੇਂਦਸ ਦਸੰਬਰ ਮਹੀਨੇ ਜਿੱਥੇ ਵੀ ਬਲਾਕ ਲੈਵਲ ਤੇ ਸੈਮੀਨਾਰ ਜਿਹੜੇ ਕਰਵਾਵਾ ਸਾਡੀਆਂ ਮੈਮ ਨੂੰ ਸਾਰਾ ਤਰਖਾਇਆ ਕਰਾ ਦੇ ਤਾਂ ਗਿਆ ਤੇ ਕੀ ਕਹਣਾ ਬਾਦਲ ਦਲ ਨੂੰ ਤੇ ਹੁਣ ਕੀ ਕਹਣਾ ਕੱਲ ਦੇ ਜਿਹੜਾ ਬਹੁਤ ਹੀ ਜਿੰਨਾ ਮੈਂ ਸਿੱਖ ਇਤਿਹਾਸ ਪੜਿਆ ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ ਪਹਿਲੀ ਵਾਰ ਇੰਨਾ ਇਤਿਹਾਸਿਕ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਣਾਇਆ ਪਹਿਲੀ ਵਾਰ ਕਾਲੀ ਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ ਚ ਬਹੁਤ ਗਲਤ ਕੰਮ ਹੋਏ ਸਿੱਖ ਪੰਥ ਨੂੰ ਖਤਮ ਕਰ ਲਈ ਸਿੱਖ ਪੰਥ ਦੀਆਂ ਜਿਹੜੀਆਂ ਤਾਂ ਮਕਸਦ ਸਲਾਵਾ ਸੀ ਗਿਆ ਉਹਨਾਂ ਨੂੰ ਬਰਬਾਦ ਕਰ ਲਈ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਖੁਦ ਬੰਨੇ ਔਰ ਜਿਹੜਾ ਉਹ ਪਿਛਲੇ 15 ਸਾਲਾਂ ਤੋਂ ਝੂਠ ਬੋਲਦੇ ਆਉਂਦੇ ਸੀਗੇ ਕਈ ਬਦਗਾੜੀ ਕਾਰ ਨਹੀਂ ਕੀਤਾ ਜੀ ਅਸੀਂ ਬੈਬਲ ਕਲਾਂ ਵਾਲਾ ਕਾਰ ਨਹੀਂ ਕੀਤਾ ਜੀ ਅਸੀਂ ਆਹ ਨਹੀਂ ਕੀਤਾ ਜੀ ਆਹ ਦੀ ਕੀਤਾ ਉਹਨਾਂ ਨੂੰ ਹੱਥ ਹੀ ਬੰਦ ਨਹੀਂ ਪਈ ਔਰ ਮੇਰਾ ਖਿਆਲ ਆ ਇਤਿਹਾਸ ਦੇ ਅੱਗੇ ਵੀ ਹੋਇਆ ਮੈਂ ਰਾਤੀ ਵੀ ਪੜਿਆ ਸੀਗਾ ਕਿ ਜਿੰਦੇ ਜੀ ਕਿਸੇ ਬੰਦੇ ਨੂੰ ਫਕਰੇ ਕੌਮ ਦਾ ਖਿਤਾਬ ਨਹੀਂ ਦਿੱਤਾ ਗਿਆ ਜਦੋਂ ਵੀ ਇਹ ਕਿਤਾਬ ਮਿਲਿਆ ਸਿੱਖ ਇਤਿਹਾਸ ਦੇ ਵਿੱਚ ਮਰਦ ਨੂੰ ਪ੍ਰਦਾਨਤ ਦਿੱਤਾ ਗਿਆ ਉਹਦੇ ਪਹਿਲੀ ਵਾਰ ਹੋਇਆ ਕਿ ਜਿੰਦੇ ਜੀ ਦਿੱਤਾ ਗਿਆ ਤੇ ਮਰਦ ਨੂੰ ਪ੍ਰਦਾਨਤ ਵਾਪਸ ਲਿਆ ਗਿਆ ਇਹ ਮੇਰਾ ਖਿਆਲ ਹੈ ਸਭ ਤੋਂ ਵੱਡੀ ਸਟੋਰੀ ਕਲਕੱਟਾ ਨਾਲ ਕਲ ਵਾਪਰੀ ਕਿ ਬਾਦਲ ਸਾਹਿਬ ਨੂੰ ਜਿਹੜਾ ਫਕਰੇ ਕੋਮ ਦਾ ਕਿਤਾਬ ਵਾਪਸ ਲਿਆ ਮੈਨੂੰ ਲੱਗਦਾ ਕਿ ਹੁਣ ਬਾਦਲ ਪਰਿਵਾਰ ਨੂੰ ਤੇ ਇਸ ਕਾਲੀਦਲ ਨੂੰ ਜਿਹੜੇ ਕੱਲ ਉੱਥੇ ਇਕੱਠੇ ਹੋਏ ਇਹਨਾਂ ਨੂੰ ਹੁਣ ਨਾਇਤਕ ਦਾ ਦਿੱਤਾ ਉੱਤੇ ਕੋਈ ਅਧਿਕਾਰ ਨਹੀਂ ਦਿਆ ਕਿ ਪੰਜਾਬ ਦੇ ਵਿੱਚ ਸਿਆਸਤ ਕਰਨ ਕੋਈ ਵੀ ਨਿੱਤਕਤਾ ਦਾ ਦੁਕਾਨ ਕਿਉਂਕਿ ਸਭ ਕੰਮ ਜਿਹੜੇ ਜਿਹੜੇ ਸਾਦੇ ਵਿਰੋਧੀ ਪਾਰਟੀਆਂ ਕਿੰਨੀਆਂ ਵੀ ਇਹਨਾਂ ਨੇ ਕੀਤੇ ਆ ਇਹਨਾਂ ਨੇ ਮੰਨੇ ਨਹੀਂ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਦੁਨੀਆ ਭਰ ਦੇ ਸਿੱਖਾਂ ਨਾਲ ਦੁਨੀਆ ਭਰ ਦੇ ਪੰਜਾਬੀਆਂ ਨਾਲ 15 ਸਾਲ ਝੂਠ ਬੋਲਿਆ ਕੱਲੋ ਝੂਠ ਤੇ ਸੱਚ ਦਾ ਜਿਹੜਾ ਨਤਾਰਾ ਹੋਇਆ ਸੋ ਮੈਂ ਸਮਝਦਾ ਕਿ ਅਪੜਿਆ ਵੀ ਕੱਲ ਦੀ ਕਾਰਵਾਈ ਤੋਂ ਬਾਅਦ ਬਾਦਲ ਕਹਿੰਦਾ ਜਾ ਉਸ ਕਾਲੀ ਦਲ ਦਾ ਜਿਹੜਾ ਕਾਲ ਉੱਤੇ ਲੀਡਰ ਰਹੇ ਸੀ ਨਾਤਕਤਾ ਦੇ ਤੌਰ ਤੇ ਸਿਆਸਤ ਕਰਨ ਦਾ ਹੱਕ ਜਿਹੜਾ ਪੂਰ ਤੋਂ ਤੇ ਖਤਮ ਹੋ ਗਿਆ ਉਹ ਲਗਾ ਵੀ ਉੱਥੇ ਜਹੀ ਕਹਿੰਦੇ ਕਾਲੀ ਦਲ ਦੀਆਂ ਜੜਾਂ ਜਿਹੜੀਆਂ ਪਤਾਲ ਚ ਡੁੱਬ ਪਤਾਲ ਚ ਗਏ ਜਿੱਥੇ ਆ ਗਿਆ ਤੂੰ ਬਰੋਂ ਲੱਗ ਗਿਆ